ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਸ਼ਾਮ ਦਾ ਟਾਈਮ ਹੈਗਾ ਤੇ ਅੱਜ ਦਾ ਵਲੌਗ ਆਪਾਂ ਬਹੁਤ ਲੇਟ ਸ਼ੁਰੂ ਕੀਤਾ, ਕਿਉਂਕਿ ਸਵੇਰ ਦਾ ਫਿਰ ਆਪਾਂ ਨੂੰ ਟਾਈਮ ਨਹੀਂ ਮਿਲਿਆ ਸੀਗਾ ਵਲੌਗ ਸ਼ੁਰੂ ਕਰਨ ਦਾ। ਤੇ ਦਾਦੀ ਜੀ ਬਣਾਉਂਦੇ ਨੇ ਸਬਜ਼ੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਦਾਦੀ ਜੀ ਬੰਦ ਗੋਭੀ ਦੀ ਸਬਜ਼ੀ ਬਣਾਉਂਦੇ ਆ। ਤੇ ਦਾਦੀ ਜੀ ਨੇ ਮਸਾਲੇ ਐਡ ਕਰ ਦਿੱਤੇ ਆ ਵਿੱਚ। ਤੇ ਇੱਥੇ ਮੰਮੀ ਜੀ ਛਿੱਟੀਆਂ ਲੈ ਕੇ ਆਏ ਨੇ, ਕਿਉਂਕਿ ਬਾਰਿਸ਼ ਦਾ ਕੋਈ ਪਤਾ ਨਹੀਂ ਹੁੰਦਾ, ਨਾਲੇ ਤਰੇਲ ਪੈ ਜਾਂਦੀ ਹੈ ਨਾ, ਇਸੇ ਕਰਕੇ ਛਿੱਟੀਆਂ ਗਿੱਲੀਆਂ ਹੋ ਜਾਂਦੀਆਂ, ਫਿਰ ਸਵੇਰੇ ਰੋਟੀਆਂ ਲਾਉਣੀਆਂ ਚੁੱਲ੍ਹੇ ਤੇ ਔਖੀਆਂ ਹੁੰਦੀਆਂ। ਇਸੇ ਕਰਕੇ ਮੰਮੀ ਜੀ ਨੇ ਹੁਣੇ ਹੀ ਛਿੱਟੀਆਂ ਲੈ ਆਂਦੀਆਂ ਨੇ, ਥੋੜ੍ਹੀਆਂ ਜਿਹੀਆਂ ਹੋਰ ਲੈ ਆਉਣਗੇ, ਫਿਰ ਆਪਾਂ ਲਿਆਣ ਕੇ ਬਰਾਂਡੇ ਵਿੱਚ ਰੱਖ ਲੈਂਦੇ ਹੁੰਦੇ ਆ ਇਸ ਵੇਲੇ। ਤੇ ਹੁਣ ਮੈਂ ਕੀ ਕਰੂੰਗਾ, ਜੋਤ ਕਰ ਲੂੰਗਾ ਬਾਬੇ ਜੀ ਦੀ। ਤੇ ਅੱਜ ਸਾਲ ਦਾ ਲਾਸਟ ਡੇ ਹੈਗਾ ਏ ਤੇ ਸਵੇਰੇ ਨਿਊ ਇਅਰ ਹੈ, ਤੇ ਤੁਹਾਨੂੰ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਹੈਪੀ ਨਿਊ ਇਅਰ। ਰੱਬ ਤੁਹਾਡੀ ਜ਼ਿੰਦਗੀ ਦੇ ਵਿੱਚ ਨਵੇਂ ਸਾਲ ਦੇ ਵਿੱਚ ਨਵੀਆਂ ਨਵੀਆਂ ਖੁਸ਼ੀਆਂ ਲੈ ਕੇ ਆਵੇ, ਤੁਹਾਨੂੰ ਕਾਮਯਾਬੀ ਤੇ ਤਰੱਕੀ ਬਖਸ਼ੇ। ਤੇ ਇੱਥੇ ਪਾਪਾ ਜੀ ਆ ਚੁੱਕੇ ਨੇ, ਤੇ ਪਾਪਾ ਜੀ ਗਏ ਸੀਗੇ ਡੈਮ ਪੁੱਟਣ ਵਾਸਤੇ। ਤੇ ਹੁਣ ਆਪਾਂ ਕੀ ਕਰ ਲੈਂਦੇ ਆ, ਬਿਨਾਂ ਸਮੇਂ ਗਵਾਏ ਜੋਤ ਕਰ ਲੈਂਦੇ ਹਾਂ, ਕਾਫੀ ਟਾਈਮ ਹੋ ਗਿਆ। ਤੇ ਤੁਸੀਂ ਕੀ ਕਰੋ, ਵੀਡੀਓ ਨੂੰ ਲਾਈਕ ਕਰ ਦਿਓ, ਤੇ ਜੇ ਕੋਈ ਚੈਨਲ ਤੇ ਨਵਾਂ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਨੂੰ ਪਹਿਲਾਂ ਪਹੁੰਚ ਜਾਵੇ। ਜੋਤ ਆਪਾਂ ਕਰ ਦਿੱਤੀ ਹੈਗੀ ਹੈ, ਲਾਈਟ ਜਾ ਚੁੱਕੀ ਹੈ। ਤੇ ਇੱਥੇ ਆਪਾਂ ਚੱਕੀ ਵਾਲਾ ਸੱਦਿਆ, ਕਿਉਂਕਿ ਸਵੇਰੇ ਨਿਊ ਇਅਰ ਹੈ, ਨਵਾਂ ਸਾਲ ਹੈ, ਇਸੇ ਕਰਕੇ ਸਵੇਰੇ ਫਿਰ ਆਪਾਂ ਆਟਾ ਨਹੀਂ ਪਿਆਉਂਦੇ, ਕਿਉਂਕਿ ਸਵੇਰੇ ਚੱਕੀ ਵਾਲੇ ਨੇ ਆਉਣਾ ਵੀ ਨਹੀਂ ਸੀਗਾ, ਕਿਉਂਕਿ ਨਵਾਂ ਸਾਲ ਹੈ, ਇਸੇ ਕਰਕੇ। ਤੇ ਆਪਾਂ ਹੁਣੇ ਹੀ ਆਟਾ ਪਿਹਾ ਲਿੱਤਾ ਹੈਗਾ ਏ, ਤੇ ਸਵੇਰ ਦਾ ਫਿਰ ਆ ਚੱਕੀ ਵਾਲਾ ਆਇਆ ਨਹੀਂ ਹਨਾ, ਆਪ ਇਸੇ ਕਰਕੇ ਹੁਣ ਆਪਾਂ ਆਟਾ ਭਿਉਂਦੇ ਆ। ਤੁਹਾਨੂੰ ਆਵਾਜ਼ ਨਹੀਂ ਸੁਣਦੀ ਹੋਊਗੀ। ਇੱਥੇ ਪਾਪਾ ਜੀ ਡੱਕ ਡੈਕ ਕੱਸਣ ਦਏ ਨੇ। ਦਾਦੀ ਜੀ ਨੇ ਸਬਜ਼ੀ ਬਣਾ ਲਿੱਤੀ ਹੈਗੀ ਆ, ਹੁਣ ਰੋਟੀਆਂ ਲਾ ਲੈਣਗੇ। ਤੇ ਇੱਕ ਵਾਰੀ ਹੋਰ ਤੁਹਾਨੂੰ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਹੈਪੀ ਨਿਊ ਇਅਰ। ਤੇ ਇੱਥੇ ਦਾਦੀ ਜੀ ਰੋਟੀਆਂ ਲਾਉਂਦੇ ਨੇ ਤੇ ਮੰਮੀ ਜੀ ਨੇ ਪਾਣੀ ਗਰਮ ਰੱਖਿਆ ਇੱਥੇ। ਤੇ ਚਲੋ ਜੀ, ਅੱਜ ਦੇ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਾਂਗੇ ਤੁਹਾਨੂੰ ਕਿਸੇ ਨਈ ਵੀਡੀਓ ਨਾਲ, ਤਬ ਤੱਕ ਕੇ ਲਈ ਓਕੇ, ਗੁੱਡ ਬਾਏ, ਸੇਫ।